ਲੜਕੀਆਂ ਦੇ ਰਿਸ਼ਤੇ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਪਾਈ ਜਾਂਦੀ ਹੈ। ਨਵੇਂ-ਨਵੇਂ ਰਿਸ਼ਤੇ ਦੇਖਣ ਦੇ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਕੇ ਰੱਖੋ। ਅੱਜ ਦੇ ਰਿਸ਼ਤੇ ਕਰੋ ਜੀ ਨੋਟ। ਤਲਾਕਸ਼ੁਦਾ ਕੁੜੀ, ਪਲੱਸ 2 ਪਾਸ, 28 ਸਾਲ ਉਮਰ, ਕੱਦ 5 ਫੁੱਟ 7 ਇੰਚ, ਕੁੜੀ ਘਰ ਦਾ ਸਾਰਾ ਕੰਮ ਜਾਣਦੀ ਹੈ। ਲੜਕੀ ਦੇ ਦੋ ਬੱਚੇ ਨੇ ਜੀ। ਰਿਸ਼ਤਾ ਦੇਖਣਾ ਚਾਹੇ ਮੁੰਡੇ ਦਾ ਤਲਾਕ ਹੋਇਆ ਹੋਵੇ, ਦੋ ਬੱਚੇ ਕੁੜੀ ਦੇ ਨਾਲ ਆਉਣਗੇ। ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਹੋ। YouTube ਤੇ ਅਸੀਂ ਇਸ ਪ੍ਰੋਫਾਈਲ ਦੀ ਪੂਰੀ ਜਾਣਕਾਰੀ ਦਿੱਤੀ ਹੈ, ਉੱਥੇ ਜਾ ਕੇ ਤੁਸੀਂ ਸਾਡੀ ਵੀਡੀਓ ਦੇਖ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਮੁੰਡੇ ਦੀ BBA ਕੀਤੀ ਹੋਈ ਹੈ, 1993 ਡੇਟ ਆਫ ਬਰਥ, ਕੱਦ 5 ਫੁੱਟ 9 ਇੰਚ, ਦੋ ਭਰਾ ਨੇ, 6 ਕਿੱਲੇ ਜ਼ਮੀਨ ਦੇ, 3-3 ਕਿੱਲੇ ਜ਼ਮੀਨ ਦੇ ਆਉਂਦੇ ਨੇ। ਮੁੰਡੇ ਦਾ ਆਪਣਾ ਫੈਮਿਲੀ ਬਿਜ਼ਨਸ ਹੈ। ਤੁਸੀਂ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਹੇਠਾਂ ਪਰਿਵਾਰ ਦਾ ਅਸੀਂ ਨੰਬਰ ਦਿੱਤਾ ਹੋਇਆ, ਤੁਸੀਂ WhatsApp ਤੇ ਮੈਸੇਜ ਕਰਕੇ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ 1990 ਮੁੰਡੇ ਦਾ ਡੇਟ ਆਫ ਬਰਥ ਆ, ਕੱਦ 5 ਫੁੱਟ 7 ਇੰਚ, 6 ਕਿੱਲੇ ਜ਼ਮੀਨ ਦੇ ਨੇ ਤੇ ਪਿਓਰ ਵੈਜੀਟੇਰੀਅਨ ਮੁੰਡਾ। ਪਰਿਵਾਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਹੇਠਾਂ ਪਰਿਵਾਰ ਦਾ ਨੰਬਰ ਦਿੱਤਾ ਹੋਇਆ। ਜੇ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ ਜੀ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।